ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਠੀਕ ਠਾਕ? ਹੁਣੀ ਅਸੀਂ ਕਰੇਰੀ ਲੇਕ ਕਰਕੇ ਆਏ ਹਾਂ ਜੀ। ਦਸ ਕਿਲੋਮੀਟਰ ਦੇ ਇੱਥੋਂ ਡਿਸਟੈਂਸ ਹੈਗਾ ਤੇ ਪਿੱਛੋਂ ਤਿੰਨ ਕਿਲੋਮੀਟਰ ਪੈਂਦਾ ਹੈ, ਜਿੱਥੇ ਕਮਲੇਸ਼ ਦੇ ਘਰ ਤੋਂ। ਬੇਸਿਕਲੀ ਕਮਲੇਸ਼ ਨਾਲ ਉਹ ਸਾਡਾ ਗਾਈਡ ਹੈ ਜੀ। ਤੇ ਉੱਪਰ ਬਹੁਤ ਵਧੀਆ ਵੈਦਰ ਸੀਗਾ, ਇੱਕ ਰਾਤ ਲਾ ਕੇ ਆਏ ਸਾਰੇ ਜਣੇ। ਤੇ ਕਿਵੇਂ ਰਿਹਾ?
ਬਹੁਤ
ਪੱਪੂ ਜੀ?
ਬਹੁਤ ਵਧੀਆ ਐਕਸਪੀਰੀਅੰਸ ਹੈ ਜੀ, ਬਿਲਕੁਲ ਕਰਨਾ ਚਾਹੀਦਾ ਤੁਹਾਨੂੰ ਇੱਕ ਵਾਰੀ ਜ਼ਰੂਰ ਟਰਾਈ ਕਰੋ ਆਪਣੇ ਆਪ ਨੂੰ।
ਜੀ। ਕੀ ਬਾਤ ਹੈ ਪ੍ਰਭੂ ਜੀ। ਦੀਪਾ ਜੀ, ਕਿਵੇਂ ਰਿਹਾ ਐਕਸਪੀਰੀਅੰਸ? ਇਹ ਕਹਿੰਦਾ ਇਦਾਂ ਹੀ ਬਸ।
Very good.
Munna ਭਾਈ?
ਜੀ, ਓਕੇ ਰਿਪੋਰਟ।
ਕੈਂਟਰ ਜੀ, ਆਪਦੇ ਆਪ ਨੂੰ ਚੈੱਕ ਕਰਨਾ ਇੱਕ ਵਾਰੀ ਜ਼ਰੂਰ ਕਰੇਰੀ ਲੇਕ ਆਓ ਤੇ ਪਤਾ ਲੱਗ ਜਾਂਦਾ ਤੁਹਾਨੂੰ ਵੇਅਰ you stand. ਸਾਨੂੰ ਅਸੀਂ ਵੀ ਸਾਰੇ ਬੜੇ ਚਿਰ ਬਾਅਦ ਚੈੱਕ ਕੀਤਾ ਸਾਰਾ ਕੁਝ।
ਹਾਂਜੀ।
ਪਰਫੈਕਟ ਰਿਹਾ, ਵੈਰੀ ਗੁੱਡ।
ਬਹੁਤ ਵਧੀਆ ਫਿਟ ਰਿਹਾ ਜੀ।
ਚੜ੍ਹਦੀਆਂ ਕਲਾ ਚ।
ਗ੍ਰੇਟ ਜੀ।
ਜ਼ਿੰਦਾਬਾਦ।
ਜੀ।
ਜ਼ਿੰਦਾਬਾਦ, ਕਾਇਮ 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 ਸਾਰੇ। ਸੀ you super ਸੂਨ, ਫਿਰ ਦੁਬਾਰਾ ਮਿਲਦੇ ਆ। ਇਹ ਸਾਡੇ ਹਾਈਕਿੰਗ ਵਾਲਾ ਗਰੁੱਪ ਹੈ ਜੀ। ਬਾਬਾ ਚੜ੍ਹਦੀਆਂ ਕਲਾ ਚ ਰੱਖੇ।
ਜਲਦ ਮਿਲਦੇ ਹਾਂ ਜੀ।
ਓਕੇ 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 ਜੀ, bye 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 bye, take care, bye bye. ਲਓ ਜੀ, ਕਰੇਰੀ ਲੇਕ ਪਹੁੰਚ ਚੁੱਕੇ ਆ ਸਾਰੇ। ਐਂ ਘੁੰਮੋ, ਸਾਰੇ ਦਿਖਾਵਾਂਗੇ ਆਪਾਂ ਹੌਲੀ ਹੌਲੀ, ਇੱਦਾਂ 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 ਹੀ। ਇਹ ਕਰੇਰੀ ਲੇਕ ਖੜੇ ਆ ਜੀ ਅਸੀਂ। ਇਹ ਕਰੇਰੀ ਲੇਕ ਹੈ ਇੱਧਰ ਆ ਸਾਰੀ। ਉਹ ਉੱਪਰ ਜਾ ਕੇ ਜਿੱਥੇ ਬੱਦਲ ਨੇ ਜੀ, ਉੱਥੇ ਮਨਕੈਨੀ ਪਾਸ ਹੈ। ਉਹ ਲਾਸਟ ਟਾਈਮ ਕੀਤਾ ਸੀ ਅਸੀਂ। ਉਹ ਚੰਬੇ ਵਾਲੀ ਸਾਈਡ ਨੂੰ ਉੱਤਰ ਜਾਂਦਾ ਫਿਰ ਜੇ ਉਧਰੋਂ ਜਾਣਾ ਹੈ। ਪਰ ਅੱਜ ਸਾਡਾ ਇੱਥੇ ਤੱਕ ਹੀ ਸੀਗਾ ਜੀ, ਇਹ ਕਰੇਰੀ ਲੇਕ ਤੱਕ। ਪਰ ਬਹੁਤ ਫਨ ਕੀਤਾ, ਮਜ਼ਾ ਆਇਆ। ਆਪਾਂ ਇਹ ਉੱਥੋਂ ਅਹ, ਜਿਹੜਾ ਵਿੱਚ ਵਾਲਾ ਪੁਲ ਹੈ, ਉੱਥੋਂ ਇੱਕ ਘੰਟੇ ਪੰਜ ਮਿੰਟ ਚ ਕਰ ਲਿਆ ਹਨਾ?
ਹਾਂਜੀ।
ਵੈਰੀ ਗੁੱਡ ਜੀ, ਗੁੱਡ ਸਟੈਮਿਨਾ ਚੈੱਕ ਹੋ ਗਏ ਸਾਰੇ, ਸਾਰੀਆਂ ਗੱਡੀਆਂ ਚੈੱਕ ਹੋ ਗਈਆਂ। ਪਰ ਗੁੱਡ ਗੁੱਡ ਯਾਰ, ਬਹੁਤ ਵਧੀਆ, ਬਹੁਤ ਵਧੀਆ। ਬਾਬਾ ਕਿਰਪਾ ਕਰੇ ਐਂਡ ਇਦਾਂ ਹੀ ਵਾਹਿਗੁਰੂ ਮਿਹਰ ਕਰੇ ਵੀ ਆਪਾਂ ਇਦਾਂ ਹੀ ਕਰਦੇ ਰਹੀਏ ਹਨਾ, ਇਦਾਂ ਹੀ ਆਉਂਦੇ ਰਹੀਏ ਐਂਡ ਹਾਈਕਿੰਗ ਕਰਦੇ ਰਹੀਏ। ਬਹੁਤ ਨਜ਼ਾਰਾ ਜੀ, thank you so much. ਤੇ ਇਧਰੋਂ ਇਧਰੋਂ ਸਾਡੇ ਸਾਰੇ ਆਪਣੇ ਸਾਰਿਆਂ ਦੀ ਬਣਾਓ ਬਾਬਾ ਜੀ, ਤੁਸੀਂ ਵੀ ਨਾਲ ਗੱਲ ਆ ਜਾਓ। ਹਾਂ ਹਾਂ ਇੱਦਾਂ, ਇੱਦਾਂ। ਹਾਂਜੀ, ਤੇ ਦੀਪੇ ਨੂੰ ਸਿਖਾ ਰਿਹਾ ਮੈਂ ਨਾਲ ਨਾਲ ਕਿੱਦਾਂ, ਜਿੱਦਾਂ ਦੀਪੇ ਜਿੰਨਾ ਦੂਰ ਹੋ ਜਾਏਗਾ ਤੂੰ ਵੀ ਵਿੱਚ ਆ ਜਾਏਗਾ, ਜਿੰਨਾ ਦੂਰ ਹੋਇਆ ਆ ਜਾਏਗਾ ਅਸੀਂ ਵੀ ਆ ਗਏ। ਹਾਂ, ਹੁਣ ਇੱਥੇ ਆ ਜਾਓਗੇ ਸਾਰੇ ਜਾਣੇ ਆਪਾਂ। ਹੁਣ ਠੀਕ ਆ, ਆਹ ਠੀਕ ਆ। ਤੇ ਬਹੁਤ ਨਜ਼ਾਰਾ ਆਇਆ ਸਾਰੇ ਜਣੇ। ਇੱਕ ਵਾਰੀ ਮੈਂ ਪਹਿਲਾਂ ਸਾਰਿਆਂ ਨੂੰ ਕਹਿਣਾ ਹੁੰਦਾ, ਜਿਨ੍ਹਾਂ ਨੇ ਆਪਣੇ ਆਪ ਨੂੰ ਚੈੱਕ ਕਰਨਾ ਹੈ, ਤਾਂ ਇੱਕ ਵਾਰੀ ਕਰੇਰੀ ਜ਼ਰੂਰ ਆ ਕੇ ਜਾਓ। ਕਰੇਰੀ ਤੱਕ ਆ ਕੇ ਸਾਹ ਨਿਕਲ ਜਾਂਦੇ ਆ, ਪਰ ਇੱਕ ਵਾਰੀ ਆਓ, ਫਿਰ ਨਜ਼ਾਰਾ ਆਊਗਾ। ਪਰ ਗੁੱਡ ਲੱਕ ਵੀ, ਬਹੁਤ ਵਧੀਆ। ਆਪਾਂ ਛੇਤੀ ਛੇਤੀ ਇੱਕ ਵਾਰੀ ਪੂਰਾ ਨੌਨ ਸਟਾਪ ਕਰਨਾ ਇੱਕ ਵਾਰੀ, ਹੈ ਨਾ? ਪ੍ਰੋਮਿਸ? ਠੀਕ ਹੈ ਜੀ, Alright ਜੀ, thank you, ਚੜ੍ਹਦੀਆਂ ਕਲਾ ਚ ਰਹੋ, thank you.
Promise, promise. Bye bye.